ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਤੇ ਅੱਜ ਤੁਹਾਡੇ ਲਈ ਇੱਕ ਆਪਾਂ ਹੋਰ ਟ੍ਰਿਕ ਲੈ ਕੇ ਆਏ ਆ। ਉਹ ਲੈ ਕੇ ਆਏ ਜੀ ਆਪਾਂ ਕਿਚਨ ਦੇ ਨਾਲ ਸੰਬੰਧਿਤ, ਕਿਚਨ ਦੀਆਂ ਟਾਇਲਾਂ ਦੇ ਨਾਲ ਸੰਬੰਧਿਤ, ਕਿਉਂਕਿ ਜੀ ਜਦੋਂ ਆਪਾਂ ਰੋਜ਼ ਖਾਣਾ ਪਕਾਉਂਦੇ ਆ ਤਾਂ ਟਾਇਲਾਂ ਦੇ ਉੱਤੇ ਧੰਦਿਆਈ ਜਿਹੀ ਜੰਮ ਜਾਂਦੀ ਆ। ਜਦੋਂ ਵੀ ਇੱਥੇ ਤੜਕਾ ਵਗੈਰਾ ਲਾਉਂਦੇ ਆ ਗੈਸ ਤੇ, ਜਾਂ ਧੰਦਿਆਈ ਜੰਮ ਜਾਂਦੀ ਆ ਜਾਂ ਕੋਈ ਛਿੱਟਾ ਪੈ ਜਾਂਦਾ ਹੈ ਨਾ ਦਾਲ ਸਬਜ਼ੀ ਦਾ, ਅਤੇ ਇੱਦਾਂ ਗੰਦੀਆਂ ਹੋ ਜਾਂਦੀਆਂ ਨੇ ਟਾਇਲਾਂ। ਦੇਖੋ, ਡੇਲੀ ਕੰਮ ਕਰਨ ਕਰਕੇ ਇੱਦਾਂ ਪੀਲਕ ਜਿਹੀ ਜੰਮ ਜਾਂਦੀ ਹੈ ਨਾ ਟਾਇਲਾਂ ਦੇ ਉੱਤੇ। ਦੇਖੋ ਕਿੰਨੀ ਜੰਮ ਗਈ। ਮੈਂ ਇਹ ਮੈਂ ਡੇਲੀ ਸਾਫ਼ ਕਰ ਲੈਂਦੀ ਹਾਂ, ਵੈਸੇ ਵੀਡੀਓ ਬਣਾਉਣ ਕਰਕੇ ਕੱਲ੍ਹ ਨਹੀਂ ਕਰੀਆਂ ਹੈਗੀਆਂ, ਤਾਂ ਕਰਕੇ ਤੁਹਾ ਮੈਂ ਕਿਹਾ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨੀ ਆ, ਤਾਂ ਤੁਹਾਨੂੰ ਅੱਜ ਦਿਖਾ ਰਹੇ ਹਾਂ ਆਪਾਂ। ਅਤੇ ਰਾਤੀ ਦਾ ਰਾਤ ਦਾ ਖਾਣਾ ਬਣਿਆ, ਅੱਜ ਬਣਿਆ, ਅਤੇ ਉਹਦੇ ਕਰਕੇ ਨਾ ਇਹ ਦੇਖੋ ਕਿਵੇਂ ਲਿਬੜ ਗਈਆਂ। ਜਦੋਂ ਤੜਕਾ ਲਾਉਂਦੇ ਹਾਂ ਨਾ, ਛਿੱਟੇ ਪੈ ਜਾਂਦੇ ਨੇ ਇਹਦੇ ਉੱਤੇ। ਅਤੇ ਇਹੀ ਅੱਜ ਤੁਹਾਨੂੰ ਆਪਾਂ ਟ੍ਰਿਕ ਸ਼ੇਅਰ ਕਰਦੇ ਹਾਂ ਕਿ ਆਪਾਂ ਕਿਚਨ ਦੀਆਂ ਟਾਇਲਾਂ ਕਿੰਨੀ ਆਸਾਨੀ ਨਾਲ ਸਾਫ਼ ਕਰ ਸਕਦੇ ਹਾਂ। ਕੋਈ ਜ਼ਿਆਦਾ ਮਿਹਨਤ ਨਹੀਂ ਆਉਂਦੀ ਹੈਗੀ, ਇੱਕਦਮ ਚਮਕ ਜਾਣਗੀਆਂ ਇਹ। ਅਤੇ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਆਪਾਂ ਨੂੰ ਕਿਹੜਾ ਘੋਲ ਚਾਹੀਦਾ, ਘਰੇਲੂ ਨੁਸਖਾ, ਅਤੇ ਸ਼ੇਅਰ ਕਰਦੇ ਤੁਹਾਡੇ ਨਾਲ, ਅਤੇ ਉਹ ਆਪਾਂ ਘੋਲ ਬਣਾਉਂਦੇ ਹਾਂ, ਅਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਕਿਚਨ ਦੀਆਂ ਟਾਇਲਾਂ ਸਾਫ਼ ਕਰਨ ਲਈ ਪਹਿਲਾਂ ਆਪਾਂ ਨੂੰ ਚਾਹੀਦਾ ਇੱਕ ਕੋਈ ਵੀ ਭਾਂਡਾ ਜਿਹਦੇ ਵਿੱਚ ਆਪਾਂ ਨੇ ਘੋਲ ਤਿਆਰ ਕਰਨਾ। ਆਪਾਂ ਨੇ ਇਹ ਕੌਲਾ ਲੈ ਲਿਆ ਬੜਾ, ਅਤੇ ਇਹਦੇ ਵਿੱਚ ਪਾਵਾਂਗੇ ਸਭ ਨੂੰ ਪਹਿਲਾਂ ਪਾਣੀ। ਤੁਸੀਂ ਦੇਖ ਲਓ ਵੀ ਕਿੰਨੀਆਂ ਕੁ ਟਾਇਲਾਂ ਨੇ ਤੁਹਾਡੀਆਂ। ਮੇਰੇ ਇੱਥੇ ਰਸੋਈ 'ਚ ਕਾਫੀ ਟਾਇਲਾਂ ਲੱਗੀਆਂ ਹੋਈਆਂ ਨੇ, ਮੈਂ ਸਾਰੀਆਂ ਕਲੀਨ ਕਰੂੰਗੀ, ਤਾਂ ਕਰਕੇ ਆਪਾਂ ਨੇ ਇਹ ਅੱਧਾ ਗਲਾਸ ਪਾਣੀ ਦਾ ਲੈ ਲਿਆ। ਜ਼ਿਆਦਾ ਠੰਡਾ ਨਹੀਂ ਗਾ, ਨੋਰਮਲ ਜਿਹਾ ਗੁਨਗੁਨਾ ਜਿਹਾ ਪਾਣੀ ਮੰਨ ਲਓ, ਟੂਟੀ ਦਾ ਹੀ ਆ। ਅਤੇ ਜ਼ਿਆਦਾ ਥੰਦੀਆਂ ਲਈ ਤੁਸੀਂ ਗਰਮ ਕਰ ਲਿਓ ਪਾਣੀ। ਮੈਂ ਤਾਂ ਹੁਣ ਡੇਲੀ ਕਰਦੀ ਰਹਿੰਦੀ ਹਾਂ, ਤਾਂ ਕਰਕੇ ਆਪਾਂ ਨੇ ਸਿਰਫ ਟੂਟੀ ਦਾ ਹੀ ਪਾਣੀ ਲਿਆ। ਅਤੇ ਵਿੱਚ ਪਾ ਲਾਂਗੇ ਸਿਰਕਾ। ਇਹ ਵੀ ਮੈਲ ਸਾਫ਼ ਕਰਨ ਵਿੱਚ ਕਾਫੀ ਮਦਦ ਕਰਦਾ ਆਪਣੀ। ਬਹੁਤ ਛੇਤੀ ਜਾਂ ਜੀ ਸਾਫ਼ ਹੋ ਜਾਂਦੀਆਂ ਨੇ ਟਾਇਲਾਂ। ਤੁਹਾਨੂੰ ਦਿਖਾਉਂਦੇ ਹਾਂ ਸਾਫ਼ ਕਰਕੇ। ਅਤੇ ਇਹਦੇ ਵਿੱਚ ਪਾਵਾਂਗੇ ਆਪਾਂ ਦੋ ਚਮਚੇ ਬੇਕਿੰਗ ਪਾਊਡਰ ਦੇ। ਦੇਖੋ, ਰਿਐਕਸ਼ਨ ਕਰਨ ਲੱਗ ਗਿਆ ਬੇਕਿੰਗ ਪਾਊਡਰ। ਅਤੇ ਇਹਦੇ ਵਿੱਚ ਤੁਸੀਂ ਕੋਈ ਵੀ ਲਿਕੁਇਡ ਪਾ ਸਕਦੇ ਹੋ ਜਿਹੜਾ ਤੁਹਾਡੇ ਕੋਲ ਹੈਗਾ। ਮੇਰੇ ਕੋਲ ਵਿਮ ਆ ਇਹ, ਆਪਾਂ ਵਿਮ ਪਾਵਾਂਗੇ। ਇੱਕ ਦੋ ਚਮਚੇ ਇਹਦੇ ਪਾ ਦੇਣੇ ਆਪਾਂ ਨੇ। ਅਤੇ ਇਹਨੂੰ ਘੋਲ ਲਾਂਗੇ। ਬਹੁਤ ਆਸਾਨੀ ਨਾਲ ਟਾਇਲਾਂ ਸਾਫ਼ ਹੁੰਦੀਆਂ ਨੇ ਇਹ।
ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਤੇ ਐਨ ਥੰਧਿਆਈ ਲੈ ਜਾਂਦੀ ਹੈ, ਇਹਦੇ ਨਾਲ ਐਨ ਚਮਕ ਜਾਂਦੀਆਂ ਨੇ ਮਿੰਟੋ ਮਿੰਟ। ਬਸ ਜੀ। ਤੇ ਜਿਵੇਂ ਕਿ ਆਹ ਚੀਜ਼ਾਂ ਨੇ ਜਾਂ ਜਿਹੜੀਆਂ ਟਾਈਲਾਂ ਦੀ ਇਹ ਇਹ ਚੀਜ਼ਾਂ ਨੇ ਹੈ ਨਾ, ਜਿੱਥੇ ਜੋੜ ਹੁੰਦਾ ਅਗਲੀ ਟਾਈਲ ਦਾ, ਉੱਥੇ ਤੁਸੀਂ ਬੁਰਸ਼ ਨਾਲ ਵੀ ਫੇਰ ਸਕਦੇ ਹੋ। ਤੇ ਇੱਕ ਆਹ ਕੱਪੜਾ ਲੈ ਲਾਂਗੇ ਆਪਾਂ ਤੇ ਇੱਦਾਂ ਭਿਉਂ ਕੇ ਨਾ ਸਾਰੀਆਂ ਟਾਈਲਾਂ ਦੇ ਉੱਤੇ ਫੇਰ ਦਾਂਗੇ, ਜਿੱਥੇ ਜਿੱਥੇ ਤੁਹਾਨੂੰ ਲੱਗਦੀ ਹੈ। ਚਕਨਾਈ ਜੀ ਕਾਫੀ ਆ, ਸਾਰੇ ਕਿਤੇ ਫੇਰ ਦਿਓ। ਇੱਦਾਂ ਕਰਕੇ ਆਪਾਂ ਸਾਰੀਆਂ ਟਾਈਲਾਂ ਤੇ ਫੇਰ ਦਾਂਗੇ ਨਾ, ਜਿੱਥੇ ਜਿੱਥੇ ਲੱਗਦਾ ਆਪਾਂ ਨੂੰ ਹਨਾ ਵੀ ਬਹੁਤ ਜ਼ਿਆਦਾ, ਉੱਥੇ ਲਾ ਦਾਂਗੇ ਘੋਲ ਨੂੰ ਐਨ ਸਮਾਰ ਕੇ। ਸਮਾਰ ਕੇ ਇਸ ਤਰ੍ਹਾਂ ਘੋਲ ਨੂੰ ਲਾਉਣ ਤੋਂ ਬਾਅਦ ਟਾਈਲਾਂ ਨੂੰ ਤੇ ਆਪਾਂ ਦੋ ਮਿੰਟ ਇਦਾਂ ਹੀ ਛੱਡ ਦਾਂਗੇ, ਫਿਰ ਤੁਹਾਨੂੰ ਦਿਖਾਉਂਦੇ ਹਾਂ ਸਾਫ਼ ਕਰਕੇ। ਸਾਰੇ ਕਿਤੇ ਲੱਗ ਗਿਆ ਆਪਣਾ ਇਹ ਘੋਲ, ਫਿਰ ਤੁਹਾਨੂੰ ਸਾਫ਼ ਕਰਕੇ ਦਿਖਾਉਂਦੇ ਹਾਂ। ਲਓ ਜੀ, ਘੋਲ ਲਾਏ ਨੂੰ ਦੋ ਤੋਂ ਤਿੰਨ ਮਿੰਟ ਹੋ ਗਏ, ਦੇਖੋ। ਤੇ ਸਾਰੀ ਨਾ ਮੈਲ ਸੀਗੀ ਜਿਹੜੀ ਖੁਰ ਉੱਤੇ ਇਦਾਂ ਪਾਣੀ ਥੱਲੇ ਰੁੜਿਆ ਹੈ। ਤੇ ਹੁਣ ਆਪਾਂ ਨਾ ਇਹਨੂੰ ਗਿੱਲਾ ਕੱਪੜਾ ਲੈ ਕੇ ਸਾਫ਼ ਕਰਦੇ ਹਾਂ, ਸਾਫ਼ ਕਰਕੇ ਤੁਹਾਨੂੰ ਦਿਖਾਉਂਦੇ ਹਾਂ। ਤੇ ਇਦਾਂ ਦਾ ਲੈ ਲਿਆ ਆਪਾਂ ਨੇ ਕੱਪੜਾ ਇਹ, ਬਸ ਇਹਨੂੰ ਨਾ ਪਾਣੀ ਨਾਲ ਗਿੱਲਾ ਕਰਕੇ ਸਾਫ਼ ਕਰ ਦਾਂਗੇ। ਦੇਖੋ, ਸਾਫ਼ ਹੋ ਗਈਆਂ ਨਾ, ਨਾ ਬਿਲਕੁਲ ਰਗੜਨ ਦੀ ਲੋੜ ਪਈ ਬਾਹਲਾ, ਮਤਲਬ ਲਾ ਕੇ ਆਪਣੇ ਛੱਡਤਾ ਲਿਕੁਇਡ ਤੇ ਸਾਫ਼ ਹੋ ਗਿਆ। ਹੁਣ ਇਹਨੂੰ ਸਾਫ਼ ਪਾਣੀ ਨਾਲ ਸਾਫ਼ ਕਰ ਦਾਂਗੇ ਆਪਾਂ। ਇਹ ਸਾਰੇ ਹੀ ਸਰਫ ਵਗੈਰਾ ਵੀ।
ਸੈਲਫ ਵਾਲੀਆਂ ਟਾਇਲਾਂ, ਉਹੀ ਪਾਣੀ ਇੱਧਰ ਨੂੰ ਆ ਗਿਆ ਰੁੜ ਕੇ ਸਾਰਾ। ਤੇ ਇਹਨਾਂ ਨੂੰ ਵੀ ਸਾਫ਼ ਕਰ ਦਾਂਗੇ ਤੇ ਇਹਨਾਂ ਨੂੰ ਵੀ, ਫਿਰ ਦਿਖਾਉਂਦੇ ਤੁਹਾਨੂੰ। ਲਓ ਜੀ, ਟਾਇਲਾਂ ਦੇਖੋ ਹੁਣ ਆਪਣੀਆਂ ਬਿਲਕੁਲ ਸਾਫ਼ ਹੋ ਗਈਆਂ। ਸਾ ਗਿੱਲਾ ਕੱਪੜਾ ਕਰਕੇ ਫੇਰਤਾ ਆਪਾਂ ਨੇ ਉੱਤੇ, ਦੇਖੋ ਚਮਕ ਗਈਆਂ ਸਾਰੀਆਂ ਟਾਇਲਾਂ। ਇਧਰ ਸੈਲਫ ਵੀ ਸਾਫ਼ ਹੋ ਗਈ ਸਾਰੀ, ਇੱਥੇ ਜਿਹੜੀ ਚਕਨਾਈ ਲੱਗੀ ਹੋਈ ਸੀਗੀ ਸਾਰੀ ਸਾਫ਼ ਹੋ ਗਈ। ਸੈਲਫਾਂ ਸਾਫ਼ ਹੋ ਗਈਆਂ ਆਪਣੀਆਂ ਤੇ ਇੰਨੀ ਜ਼ਿਆਦਾ ਮਿਹਨਤ ਵੀ ਨਹੀਂ ਆਉਂਦੀ ਹੈਗੀ। ਬਸ ਇੱਕ ਘੋਲ ਬਣਾਓ ਤੇ ਇਹਦੇ ਉੱਤੇ ਲਾ ਦਿਓ ਟਾਇਲਾਂ ਤੇ, ਟਾਇਲਾਂ ਸਾਰੀਆਂ ਕਿਚਨ ਵਾਲੀਆਂ ਸਾਫ਼। ਤੇ ਬਾਕੀ ਜੀ ਜੇਕਰ ਤੁਹਾਨੂੰ ਅੱਜ ਦਾ ਟ੍ਰਿਕ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਹੋਰ ਨਵੀਂ ਟ੍ਰਿਕ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।